Wanna be right by your side. You're giving me a special vibe that's taking me to paradise. I'm telling you, it's a love sensation. This love, this love, this love, this love, this love.
ਤੁਹਾਡੇ ਮੋਤੀ ਲੱਗੇ ਆ, ਤੁਸੀਂ ਮੈਨੂੰ ਦੱਸਿਆ ਉਹੀ ਆ ਘੰਟੇ ਦੇ ਅੰਦਰ। ਮੈਂ ਤੁਹਾਨੂੰ ਕਿਹਾ ਤੁਸੀਂ ਕਰ ਲਓ ਤੇ ਇੱਕ ਉਹਨਾਂ ਦੀ ਲੈ ਲਓ ਫਾਈਟ ਜੀ, ਮੁੰਡਾ ਹੋਗਾ ਭਿੰਦਾ। ਅੱਛਾ, ਇੰਨਾ ਕੰਮ ਵਧਿਆ ਆ। ਉਹ ਫਿਰ ਏਦਾਂ ਨਾ ਚੋਰੀ ਭਰਦੇ ਆ। ਹੁਣ ਇੱਕ ਜਿਹੜੇ ਵਿਚਾਰੇ ਗਰੀਬ ਨੇ ਟਰਾਲੀ ਕੀ ਕਰੀ ਵੇਚ ਕੇ 200-300 ਕਮਾਉਣਾ, ਉਹ ਰਾਤ ਨੂੰ ਹੈਲੋ, ਹਾਂਜੀ।
ਪਿੰਡ ਇਹੀ ਹੈ ਜੀ, ਖੋਜੇ। ਖੋਜੇ। ਚਲੋ ਫਿਰ ਮਨ ਇਹਨਾਂ ਦਾ ਰਾਜ ਵਾ। ਹਾਂਜੀ। ਫਿਰ ਆਪਾਂ
ਮੈਂ ਤੁਹਾਨੂੰ ਇਹ ਵੀ ਕਿਹਾ, ਮੈਂ
ਕਰ ਰਹੇ ਆ, ਆਪ ਸਾਰੇ ਸੁਣ ਲਓ। ਸਾਨੂੰ ਪੁੱਛਿਆ ਨਹੀਂ ਗਿਆ, ਜਬਰੀ ਕਰ ਰਹੇ, ਧੱਕਾ ਕਰ ਰਹੇ। ਹਾਂਜੀ, ਹਾਂਜੀ। ਬਸ ਦੂਜੀ ਗੱਲ ਹੀ ਨਹੀਂ ਹੋਰ।
ਕੱਲ੍ਹ ਰਾਤ ਸਾਡੇ ਕੋਲ ਮਾਈਨਿੰਗ ਵਿਭਾਗ ਵਾਲੇ ਕਰਮਚਾਰੀ ਆਏ ਸੀਗੇ, ਜਿਨ੍ਹਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੇ ਦੱਸਿਆ ਵੀ ਇੱਥੇ ਮਾਈਨਿੰਗ ਜਿਹੜੀ ਬੰਦ ਕੀਤੀ ਹੋਈ ਹੈਗੀ ਤੇ ਉੱਥੇ ਮਾਈਨਿੰਗ, ਉੱਥੇ ਰੇਤਾ ਭਰ ਰਹੇ ਨੇ ਸਤਲੁਜ ਦਰਿਆ ਤੇ। ਜਿਨ੍ਹਾਂ ਨੂੰ ਨਾਲ ਲੈ ਕੇ ਉੱਥੇ ਦੇਖਿਆ ਤਾਂ ਉੱਥੇ ਚਾਰ ਟਰਾਲੀਆਂ ਤੇ ਇੱਕ ਜੇਸੀਬੀ ਸੀਗੀ ਤੇ ਉਹਨਾਂ ਨੂੰ ਕਾਬੂ ਕਰਕੇ ਉਹ ਸਾਡੇ ਕੋਲ ਬੰਦ ਕਰਾ ਗਏ ਨੇ ਤੇ ਹੁਣ ਉਹ ਬਣਦੀ ਕਾਰਵਾਈ ਜੋ ਹੈਗੇ ਉਹ ਕਰਨਗੇ। ਜੇ ਤਾਂ ਉਹ ਫਾਈਨ ਭਰਨਗੇ ਟਰਾਲੀਆਂ ਵਾਲੇ ਠੀਕ ਹੈ, ਨਹੀਂ ਤਾਂ ਜੋ ਸਾਨੂੰ ਲਿਖ ਕੇ ਦੇਣਗੇ ਆਪਾਂ ਉਹ ਕਾਨੂੰਨੀ ਕਾਰਵਾਈ ਬਣਦੀ ਕਰ ਦੇ। ਪਰਮਿਸ਼ਨ ਨਹੀਂ ਹਾਲੇ ਹੈ।
ਕੋਈ ਦਰਖਾਸਤ ਵਗੈਰਾ ਆਈ ਹੈ?
ਕੋਈ ਦਰਖਾਸਤ ਨਹੀਂ ਆਈ।
ਅਸੀਂ ਵੀ ਇਹੀ ਕੰਮ ਕਰਦੇ ਹਾਂ, ਜਿੱਦਾਂ 300-400 ਰੁਪਏ ਦਾ ਇੱਕ ਗੇੜੇ ਮਗਰ ਬਚਦਾ, ਪਰ ਇਹਨਾਂ ਨੂੰ ਨਾ ਬਿਲਕੁਲ 1 ਰੁਪਏ ਦੀ ਨਾ ਗਵਰਨਮੈਂਟ ਦੇ ਖਾਤੇ 'ਚ। ਇਹਨਾਂ ਦੇ ਚਾਰਾਂ ਟਰੈਕਟਰਾਂ ਦੀ ਪਰਚੀ ਚੈੱਕ ਕੀਤੀ ਜਾਵੇ, ਕਦੀ ਇਹਨਾਂ ਨੇ ਪਰਚੀ ਨਹੀਂ ਕਟਾਈ ਜੀ। ਸਾਰਾ ਕੁਝ ਐਦਾਂ ਹੀ ਜਿੱਦਾਂ ਬਾਕੀ ਭਰਾ ਸਾਰੇ।
ਸਾਰੇ ਇਸੇ ਚੀਜ਼ ਤੋਂ ਰੋਟੀ ਖਾ ਰਹੇ ਆ, ਪਰ ਇਹਨਾਂ ਨੇ ਨਾ ਚੱਲਣ ਦਿੱਤੇ ਆ। ਚਾਰ ਟਰੈਕਟਰ ਇਹਨਾਂ ਨੇ ਪਾਏ ਹੋਏ ਆ, ਘਾਟੇ ਨੂੰ ਕੰਮ ਕਰੀ ਜਾਂਦੇ, ਨਾ ਇਹਦੀ ਗਵਰਨਮੈਂਟ ਦੇ ਖਾਤੇ 'ਚ 1 ਰੁਪਏ ਦੀ ਇਨਕਮ ਨਹੀਂ ਦੇ ਰਹੇ। ਸਾਡੇ ਕੋਲੋਂ ਇਨਕਮ ਲੈ ਰਹੇ 500 ਰੁਪਈਆ, ਪਰ ਗਵਰਨਮੈਂਟ ਨੂੰ ਇਹ 320 ਰੁਪਈਏ ਦੇ ਰਹੇ ਆ। ਇਹਨਾਂ ਨੇ ਆਪਣੇ ਨਾਮ ਦੀਆਂ ਵੀ ਪਰਚੀਆਂ ਛਪਵਾਈਆਂ ਹੋਈਆਂ। ਇੱਥੇ ਨਾਲ ਸੈਦਪੁਰ ਪਿੰਡ ਆ, ਉੱਥੇ ਇਹਨਾਂ ਨੇ ਅੰਦਰੋਂ ਜੇਸੀਬੀ ਨਾਲ ਰੇਤਾ ਚੁਕਾ ਕੇ ਬਾਹਰ ਢੇਰ ਲਾਇਆ ਹੋਇਆ ਕਿ ਬਰਸਾਤ ਦੇ ਵਿੱਚ ਅਸੀਂ ਮਹਿੰਗਾ ਵੇਚਾਂਗੇ। ਜਦੋਂ ਉਹ ਰੇਤਾ ਵੇਚਣਾ, ਉਸ ਟਾਈਮ ਇਹਨਾਂ ਨੇ ਆਪਣੀ ਪਰਚੀ ਲਾਣੀ ਸਲਵਿੰਦਰ ਐਂਡ ਕੰਪਨੀ ਦੀ, ਜਦ ਕਿ ਜਿਹੜੀ ਆਹ ਪਰਚੀ ਆ ਇਹ ਉਸ ਟਾਈਮ ਨਹੀਂ ਚੱਲਣੀ। ਜਿਹੜੀ ਇਸ ਟਾਈਮ ਆਹ ਮੌਜੂਦਾ ਪਰਚੀ, ਉਸ ਟਾਈਮ ਇਹ ਆਪਣੀ ਕਾਪੀ ਛਪਵਾ ਲੈਂਦੇ ਆ ਕਿ ਸਲਵਿੰਦਰ ਐਂਡ ਕੰਪਨੀ, ਇਹ ਪਰਚੀ ਆਪਣੀ ਕੱਟਦੇ ਆ ਜੀ। ਇਹ ਗਵਰਨਮੈਂਟ ਦੇ ਕੁਝ ਨਹੀਂ ਪੱਲੇ ਪਾ ਰਹੇ ਜੀ। ਬਰਸਾਤ ਚੱਲ ਪੈਣੀ, ਰੇਤਾ ਬੰਦ ਹੋ ਜਾਣਾ ਜੀ। ਇਹੀ ਜਿਹੜਾ 600 ਰੁਪਿਆ ਰੇਤਾ ਆ ਜੀ, ਇਹਨਾਂ ਨੇ 1200 ਰੁਪਏ ਨੂੰ ਇਹੀ ਰੇਤਾ ਭਰਨਾ ਜੀ, ਜਿਹਦੀ ਕਿ ਗਵਰਨਮੈਂਟ ਨੂੰ ਵੀ ਉਹ ਰੇਤਾ ਕਿਸ ਬੰਦੇ ਦਾ, ਕਿਸ ਬੰਦੇ ਦੀ ਜ਼ਮੀਨ ਆ, ਕਿਹਦੇ ਵਿੱਚ ਕਿੱਦਾਂ ਕਰਕੇ ਇਕੱਠਾ ਕੀਤਾ ਗਿਆ, ਜਦ ਕਿ ਉਹਦਾ ਇੱਕ ਵੀ ਰੁਪਈਆ ਗਵਰਨਮੈਂਟ ਦੇ ਖਾਤੇ ਦੇ ਵਿੱਚ ਇਹਨਾਂ ਨੇ ਜਮ੍ਹਾਂ ਨਹੀਂ ਕਰਾਇਆ। ਜਿਸ ਦਿਨ ਬਰਸਾਤ ਸ਼ੁਰੂ ਹੋ ਜਾਣੀ, ਉਸ ਦਿਨ ਇਹਨਾਂ ਦੇ ਚਾਰੇ ਹੀ ਟਰੈਕਟਰ ਚੱਲਣੇ ਆ, ਬਾਕੀ ਸਾਰੇ ਭਰਾਵਾਂ ਦੇ ਟਰੈਕਟਰ ਖੜ ਜਾਣੇ ਕਿ ਬਰਸਾਤ ਆ ਜੀ, ਕੰਮ ਨਹੀਂ ਚੱਲ ਰਿਹਾ ਟਰੈਕਟਰਾਂ ਦਾ। ਪਰ ਇਹਨਾਂ ਦੇ ਰਾਤ ਵੀ ਆਹੀ ਜਿਹੜੇ ਚਾਰ ਟਰੈਕਟਰ ਫੜੇ ਆ, 6-7 ਦਿਨ ਹੋ ਗਏ, ਸਾਨੂੰ ਇਹੀ ਗੱਲ ਪਤਾ ਸੀਗੀ ਵੀ ਇਹ ਰਾਤ ਨੂੰ ਚੋਰੀ ਭਰਦੇ ਆ ਜੀ। ਜਦ ਕਿ ਕੱਲ ਤਹਿਸੀਲਦਾਰ ਹੋਰੀ ਵੀ ਸਾਰੇ ਦਰਿਆ ਤੇ ਮੌਕੇ ਤੇ 1.5 ਘੰਟੇ ਬਾਅਦ police, ਅਸੀਂ ਮੇਰਾ ਖਿਆਲ ਪੰਜ ਕੁ ਵਾਰੀ ਕਾਲ ਕੀਤੀ ਹੋਣੀ, ਦੋ ਤਿੰਨ ਵਾਰੀ ਕਾਲ ਕੀਤੀ 100 ਨੰਬਰ ਦੇ ਉੱਤੇ ਕਿ ਹਾਂਜੀ ਇੱਥੇ ਆਓ ਵੀ ਕੋਈ ਗੱਲ ਵੱਧ ਸਕਦੀ ਹੈ, ਵੀ ਅਸੀਂ ਬੰਦੇ ਹੈਗੇ ਆ 6-7 ਜਾਣੇ, ਪਰ ਇਹ 12 13 ਬੰਦੇ ਸੀਗੇ ਜੀ।
ਘੰਟੇ ਡੇਢ ਘੰਟੇ ਬਾਅਦ ਆਏ ਜੀ ਉਹ। ਉਹ 12 13 ਬੰਦੇ ਸੀ।
ਇੰਨੀ ਕੁ ਵਿਭਾਗ ਦੇ ਬੰਦੇ ਨੂੰ ਕਾਲ ਕੀਤੀ ਗਈ ਹੈ, ਉਹਨਾਂ ਨੂੰ ਦੱਸ ਚੁੱਕੇ ਆ। ਉਹਨਾਂ ਨੂੰ ਦੱਸੇ ਨੂੰ ਸਾਨੂੰ 2 ਘੰਟੇ ਹੋ ਚੁੱਕੇ ਆ ਜੀ। ਕੋਈ ਪਹੁੰਚ 8 ਵਜੇ ਦੀ ਕਾਲ ਦਫ਼ਤਰ ਕਰ ਰਹੇ ਹਾਂ ਅਸੀਂ, 8 ਵਜੇ ਤੋਂ ਬਾਅਦ ਕਹਿੰਦੇ 9:30 ਵਜੇ ਅਫਸਰਾਂ ਨੇ ਆਣਾ ਜੀ, ਉਹਨਾਂ ਨੂੰ ਦੱਸਿਓ।
ਬਿਲਕੁਲ ਜੀ।
ਇਹ ਸਾਰੀ ਮਿਲੀ ਭੁਗਤ ਆ ਜੀ ਇਹਨਾਂ ਦੀ।